ਜਿਹੜੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ, ਕਿੱਥੋਂ ਨਿਕਾਲੀ ਜਾ ਰਹੀ ਔਰ ਕਿੱਥੇ ਜਾ ਕੇ ਸਮਾਪਤੀ ਹੋਈ?
ਇਹ ਜੀ ਗਾਂਧੀ ਗਾਰਡਨ ਤੋਂ ਸ਼ੁਰੂ ਹੋ ਕੇ ਜੀ ਤੇ ਫਿਰੋਜ਼ਪੁਰ ਸਿਟੀ, ਅ, ਜਿਹੜਾ ਆਪਣਾ ਸਿਟੀ ਥਾਣਾ, ਉਹਨਾਂ ਦੇ ਸਾਹਮਣੇ ਅ, ਸਮਾਪਤੀ ਹੈ ਜੀ। ਤੇ ਕ੍ਰਿਸਚਨ ਕਮਿਊਨਿਟੀ ਨੇ ਸਾਡਾ ਸੰਦੇਸ਼ ਹੈ ਵੀ ਜਿਹੜੇ ਸਾਡੇ ਜੀਸਸ ਪੈਦਾ ਹੋਏ ਸੀ, ਉਹਨਾਂ ਦੇ ਕਲਚਰ ਬਾਰੇ, ਉਹਨਾਂ ਦੇ ਬਾਰੇ ਇਹ ਸ਼ੋਭਾ ਯਾਤਰਾ 'ਚ ਲੋਕਾਂ ਨੂੰ ਦੱਸ ਦੱਸ ਰਹੇ ਵੀ ਕਿੱਦਾਂ ਸਾਡੇ ਜੀਸਸ ਪੈਦਾ ਹੋਏ ਸੀ ਤੇ ਉਹਨਾਂ ਦੇ ਬਾ- ਧਰਮ ਬਾਰੇ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਭਾਈਚਾਰਕ ਸਾਂਝ ਜਿਹੜੀ ਵਧਾਉਣੀ ਚਾਹੀਦੀ ਹੈ ਇਸ ਚੀਜ਼ 'ਚ?
ਦੇਖੋ, ਜਿਹੜੀ ਅ, ਮੈਂ ਤਾਂ ਇਹ ਕਹੂੰਗਾ ਕਿ ਜਿਹੜੇ ਕ੍ਰਿਸਚਨ ਕਮਿਊਨਿਟੀ ਤੇ ਉਲਟ ਬਿਆਨ ਦਿੰਦੇ ਆ, ਉਹਨਾਂ ਨੂੰ ਬਚਣਾ ਚਾਹੀਦਾ ਹੈ। ਤੇ ਵੀ ਕਿਉਂਕਿ ਦੇਖੋ, ਜ- ਅੱਜ ਸ਼ੋਭਾ ਯਾਤਰਾ ਹੈ, ਇਹਦੇ ਵਿੱਚ ਕ੍ਰਿਸਚਨ ਕਮਿਊਨਿਟੀ ਵੀ ਆ, ਹਿੰਦੂ ਵੀ ਆ, ਸਿੱਖ ਵੀ ਆ, ਸਾਰੇ ਇੱਕ ਰਲ ਕੇ ਸ਼ੋਭਾ ਯਾਤਰਾ ਨੂੰ ਸੈਲੀਬ੍ਰੇਟ ਕਰ ਰਹੇ ਆ ਕ੍ਰਿਸਮਸ ਨੂੰ। ਤੇ ਜਿਹੜੇ ਮਤਲਬ ਕਿ ਬਿਆਨ ਦੇ ਰਹੇ ਆ ਵੀ ਕੋਈ ਅ, ਜਿਹੜੇ ਢੋਂਗ ਕਰਦੇ ਆ, ਜੇ ਢੋਂਗ ਕਰਦੇ ਆ ਤੇ ਮਤਲਬ ਕਿ ਉਹ ਆਪਣੇ ਘਰ ਹੀ ਕਰ ਰਹੇ ਆ ਨਾ, ਕਿਸੇ ਦੇ ਘਰੇ ਜਾ ਕੇ ਤਾਂ ਨਹੀਂ ਢੋਂਗ ਕਰਦੇ। ਮਤਲਬ ਇੱਕ ਮੰਨ ਲਓ ਇਹ ਵੀ ਜੇ ਢੋਂਗ ਹੀ ਕਰਦੇ ਆ ਤਾਂ ਵੀ ਮੈਂ ਚਾਹੁੰਦਾ ਵੀ ਕਿਸੇ ਵੀ ਸਿੱਖ ਕਮਿਊਨਿਟੀ ਜਾਂ ਕਿਸੇ ਵੀ ਹਿੰਦੂ ਕਮਿਊਨਿਟੀ ਜਾਂ ਕਿਸੇ ਵੀ ਹੋਰ ਵੀ ਧਰਮ ਦੇ, ਜਿਵੇਂ ਮੰਨ ਲਓ ਸਾਡੇ ਵੀ ਕ੍ਰਿਸਚਨ ਧਰਮ ਹੈ, ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਕਿਸੇ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ ਤੇ ਕੋਈ ਵੀ ਹਰੇਕ ਤਿਉਹਾਰ, ਦੁੱਖ ਜਾਂ ਸੁੱਖ ਦਾ ਤਿਉਹਾਰ, ਉਹ ਰਲ ਕੇ ਸੈਲੀਬ੍ਰੇਟ ਕਰਨਾ ਚਾਹੀਦਾ।
ਠੀਕ।